ਹਲਕਾ ਲੰਬੀ ਦੇ ਪਿੰਡ ਮਿੱਠੜੀ ਵਿੱਚੋਂ ਦੀ ਗੁਜ਼ਰਦੇ ਤਿਉਣਾ ਮਾਈਨਰ ਵਿੱਚ ਲੰਘੀ ਰਾਤ ਹੋਈ ਬਾਰਿਸ਼ ਕਾਰਨ ਕਰੀਬ ਦੋ ਵਜੇ ਪਾੜ ਪੈ ਗਿਆ। ਹੌਲੀ-ਹੌਲੀ ਇਹ ਪਾੜ ਵੱਧਦਾ ਗਿਆ, ਜਿਸ ਕਾਰਨ ਕਿਸਾਨਾਂ ਦੀ ਆਸ-ਪਾਸ ਦੀਆਂ ਫਸਲਾਂ ਵਿੱਚ ਪਾਣੀ ਭਰ ਗਿਆ। ਪੀੜਤ ਕਿਸਾਨਾਂ ਨੇ ਦੱਸਿਆ ਕਿ ਉਕਤ ਮਾਈਨਰ ਦੀ ਕਦੀ ਵੀ ਸਫਾਈ ਨਹੀਂ ਹੋਈ ਅਤੇ ਆਸ-ਪਾਸ ਪਟੜੀ ਵੀ ਬਿਲਕੁਲ ਨਿਕਾਰਾ ਹੋ ਚੁੱਕੀ ਹੈ ਅਤੇ ਥਾਂ-ਥਾਂ ਤੋਂ ਹਰ ਸਾਲ ਟੁੱਟ ਜਾਂਦੀ ਹੈ, ਜਿਸ ਨਾਲ ਹਰ ਸਾਲ ਫਸਲਾਂ ਦਾ ਨੁਕਸਾਨ ਹੋ ਜਾਂਦਾ ਹੈ। ਅਸੀਂ ਇਸ ਬਾਰੇ ਵਿਭਾਗ ਤੋਂ ਇਲਾਵਾ ਮੁੱਖ ਮੰਤਰੀ ਨੂੰ ਵੀ ਪੱਤਰ ਲਿਖ ਚੁੱਕੇ ਹਾਂ। ਰਾਤ ਵੀ ਇੱਕ ਨਹਿਰ ਟੁੱਟਣ ਕਰਕੇ ਕਰੀਬ ਚਾਰ ਸੌ ਏਕੜ ਖੇਤਾਂ ਵਿੱਚ ਪਾਣੀ ਭਰ ਗਿਆ, ਜਿਸ ਨਾਲ ਫਸਲਾਂ ਦਾ ਭਾਰੀ ਨੁਕਸਾਨ ਹੋ ਗਿਆ ਅਤੇ ਸਾਡੇ ਵੱਲੋਂ ਇਸ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਰਾਤ ਨੂੰ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕੀਤੇ, ਪਰ ਉਹ ਨਹੀਂ ਆਏ ਅਤੇ ਸਵੇਰੇ ਪਹੁੰਚੇ। ਦੂਜੇ ਪਾਸੇ ਨਹਿਰੀ ਵਿਭਾਗ ਦੇ ਐਸਡੀਓ ਸੁਖਪ੍ਰੀਤ ਸਿੰਘ ਨੇ ਦੱਸਿਆ ਕਿ ਨਹਿਰ ਪਿੱਛੇ ਤੋਂ ਪਾਣੀ ਦਾ ਜ਼ਿਆਦਾ ਬਹਾਅ ਹੋਣ ਕਰਕੇ ਟੁੱਟ ਗਈ, ਜਿਸ ਦਾ ਪਾਣੀ ਘਟਾ ਕੇ ਪਾੜ ਨੂੰ ਪੂਰਿਆ ਜਾ ਰਿਹਾ ਹੈ ਅਤੇ ਜਿੱਥੇ ਕਿਸਾਨਾਂ ਦੇ ਕਹਿਣ ਦੇ ਮੁਤਾਬਕ ਸਫਾਈ ਦੀ ਜ਼ਰੂਰਤ ਹੈ, ਉਹ ਵੀ ਕਰਵਾ ਦਿੱਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਮਿੱਠੜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਹੈ ਜੀ ਮੈਂ।
ਹਾਂ।
ਆ ਜਿਹੜਾ ਅੱਜ ਮੇਰਾ ਵੀ ਖੇਤ ਹੈ ਜਿਹੜਾ ਇੱਥੋਂ ਸਾਢੇ ਸੱਤ ਕਿੱਲੇ ਵਾਹਣ ਜਿਹੜਾ ਮੇਰਾ ਇੱਥੇ ਲੱਗਦਾ ਜੀ।
ਹਾਂ।
ਇੱਥੇ ਜਿਹੜਾ ਪਹਿਲੀ ਵਾਰੀ ਨਹੀਂ ਟੁੱਟੀ ਨਹਿਰ ਹੈ, ਇਹ ਜਿਹੜੀ ਕੱਸੀ ਹੈ ਆਏ ਸਾਲ ਟੁੱਟਦੀ ਹੈ। ਆ ਪਿੱਛੇ ਪੁਲ ਤੋਂ ਲੈ ਕੇ ਜਿਹੜਾ ਅੱਗੇ ਮਹਿਣੇ ਵਾਲਾ ਪੁਲ ਹੈ, ਇੱਥੇ ਆਏ ਸਾਲ ਟੁੱਟਦੀ ਹੈ। ਇਹ ਸਰਕਾਰ ਦੀ ਵੱਡੀ ਨਾਕਾਮੀ ਹੈ, ਕਿਉਂਕਿ ਆ ਜਿਹੜੀ ਹੈ ਸਫਾਈ ਨਹੀਂ ਕਰਾਈ, ਕਿਉਂਕਿ ਸਰਕਾਰ ਨੇ ਜਦ ਫਰਜ਼ ਬਣਦਾ ਹੈ, ਜਦੋਂ ਆ ਨਹਿਰ ਟੁੱਟੀ ਜਾਂਦੀ ਹੈ, ਮੈਂ ਤਾਂ ਕਹਿੰਦਾ ਜਿਹੜੀਆਂ ਡਰੇਨਾਂ ਹੈ, ਅਜੇ ਹੜ੍ਹ ਆਉਣੇ ਹੈ, ਪਿੱਛੇ ਬਰਸਾਤਾਂ ਪੈਣੀਆਂ, ਉਦੋਂ ਸਰਕਾਰ ਕੀ ਕਰੂਗੀ? ਆ ਤੁਸੀਂ ਦੇਖੋ, ਇਹ ਢਾਈ ਸੌ ਏਕੜ ਦੇ ਵਿੱਚ ਪਾਣੀ ਖੜਾ ਹੈ। ਆ ਮੇਰੇ ਨਾਲ ਸਾਡੇ ਪਿੰਡ ਦੇ ਮੱਖਣ ਸਿੰਘ ਜੀ ਖੜੇ ਹੈ। ਆਓ ਇਹਨਾਂ ਦੀ ਢਾਣੀ ਹੈ, ਢਾਣੀ ਦੇ ਵਿੱਚ ਪਾਣੀ ਵੜ ਗਿਆ, ਬੰਦੇ ਬ- ਵੱਟਾਂ ਬੰਨੀ ਜਾਂਦੇ ਆ। ਆ ਜਿਹੜਾ ਦੋ ਢਾਈ ਸੌ ਦਾ ਨੁਕਸਾਨ ਹੋ ਗਿਆ ਕਿੱਲੇ ਦਾ, ਏਕੜ ਦਾ, ਮੇਰੇ ਖੁਦ ਦੇ ਸਾਢੇ ਸੱਤ ਕਿੱਲੇ ਜ਼ਮੀਨ ਹੈ ਜਿਹੜਾ ਝੋਨਾ ਡੁੱਬਿਆ ਪਿਆ, ਤੁਸੀਂ ਦੇਖ ਲਓ ਜਾ ਕੇ। ਅਸੀਂ ਸਰਕਾਰ ਤੋਂ ਪੁਰਜੋਰ ਇਹ ਜਿਹੜੀ ਮੰਗ ਕਰਦੇ ਆਂ, ਆ ਜਿਹੜੀ ਹੈ ਸਫਾਈ ਕਰਾਈ ਜਾਵੇ। ਜਿੱਥੇ ਮਿੱਟੀ ਹੈ, ਪਹਿਲੀ ਜਿਹੜੀ ਪਲੜੀ ਹੈ ਬਿਲਕੁਲ ਖਤਮ ਹੈ, ਥਾਂ ਥਾਂ ਤੋਂ ਟੁੱਟ ਰਹੀ ਹੈ ਨਹਿਰ। ਤੇ ਬਾਕੀ ਜਿਹੜਾ ਹੈ, ਜਿੰਨੇ ਏਕੜ ਦੇ ਵਿੱਚ ਪਾਣੀ ਹੈ, ਸਾਡੀ ਕਣਕ ਜਿਹੜੀ ਹੈ ਝੋਨਾ ਮਰਿਆ ਹੈ, ਉਹਦਾ ਮੁਆਵਜ਼ਾ ਜਿਹੜਾ ਹੈਗਾ ਹੁਣ ਪਝੱਤਰ ਪਝੱਤਰ ਛਿਹੱਤਰ ਛਿਹੱਤਰ ਹਜ਼ਾਰ ਦੇ ਹਿਸਾਬ ਨਾਲ ਆ ਸਾਡੇ ਕਿਸਾਨਾਂ ਨੇ ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਹੈ। ਆਏ ਸਾਲ ਜਦੋਂ ਨਹਿਰ ਟੁੱਟਦੀ ਹੈ ਤੇ ਸਾਡੇ ਇੱਧਰ ਕੋਈ ਠੇਕੇ ਤੇ ਨਹੀਂ ਲੈਣ ਨੂੰ ਤਿਆਰ ਹੁੰਦਾ। ਸਾਨੂੰ ਪਤਾ ਹੈ ਵੀ ਜਿਹੜੇ ਜ਼ਮੀਨਾਂ ਦੇ ਮਾਲਕ ਹੈ ਉਹ ਕਿਵੇਂ ਠੇਕੇ ਤੇ ਦਿੰਦੇ ਆ, ਕਿੰਨੇ ਕਿੰਨੇ ਪੈਸੇ ਘਟਾ ਕੇ ਦਿੰਦੇ ਆ, ਪਰ ਜਿਹੜੀ ਆ ਸਰਕਾਰਾਂ ਦਾ ਕੋਈ ਖਿਆਲ ਨਹੀਂਗਾ। ਸਰਕਾਰ ਜਿਹੜੇ ਹੈਗੇ ਆ, ਇੱਥੋਂ ਦੇ ਮੰਤਰੀ ਹੈ, ਇੱਥੋਂ ਦੇ ਐਮਐਲਏ ਹੈ, ਮੈਂ ਕਹਿੰਦਾ ਵੋਟਾਂ ਵਾਲੇ ਤਾਂ ਦਸ ਦਸ ਵੀਹ ਵੀਹ ਗੇੜੇ ਮਾਰਦੇ ਆ, ਪਰ ਆ ਸਾਡੇ ਨੁਕਸਾਨ ਹੋਇਆ ਹੈ, ਕਿਸੇ ਦੇ ਵੀ ਸਰਕਾਰ ਦੇ ਨੁਮਾਇੰਦੇ ਨੇ ਗੇੜਾ ਨਹੀਂ ਮਾਰਿਆਗਾ। ਸਾਡੇ ਕੋਲੇ ਜਿਹੜਾ ਹੈ, ਆਪਣੇ ਐਸਡੀਓ ਸਾਹਿਬ, ਜੇਈ ਸਾਹਿਬ, ਮੇਟ ਇਹ ਆਏ ਐ, ਆ ਹੁਣ ਬੰਨਣ ਵਾਸਤੇ ਆਏ ਐ, ਪਰ ਜੇ ਨਹਿਰ ਛੇਤੀ ਕੀਤੇ ਕੱਲ ਤੱਕ, ਪਹਿਲੀ ਗੱਲ ਹੈ ਸ਼ਾਮ ਤੱਕ ਵਾਹੀਦੀ ਨਹੀਂ ਹੈਗੀ ਐ ਜੇ ਬੰਨਤੀ ਇਹਨਾਂ ਨੇ, ਅੱਗੇ ਸਮਾਰੀ ਨਹੀਂ, ਪਾਣੀ ਕਿਵੇਂ ਜਾਊਗਾ?
ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਰਕਾਰ ਤੱਕ ਜਿਹੜਾ ਪਹੁੰਚਾਉਣਾ ਚਾਹੁੰਦਾ ਹੈ ਵੀ ਸਾਨੂੰ ਜਿਹੜਾ ਹੈ ਮੁਆਵਜ਼ਾ ਦਿੱਤਾ ਜਾਵੇ ਤੇ ਨਹਿਰ ਜਿਹੜੀ ਹੈ ਪਲੜੀ ਤਗੜੀ ਕੀਤੀ ਜਾਵੇ, ਸਫਾਈ ਕਰਾਈ ਜਾਵੇ। ਧੰਨਵਾਦ ਜੀ।
ਤੁਹਾਡਾ ਕੀ ਨਾਮ ਆ ਜੀ?
ਮੇਰਾ ਨਾਮ ਅਵਤਾਰ ਸਿੰਘ ਜੀ।
ਤੁਹਾਡੇ ਕੱਸੀ ਟੁੱਟ ਗਈ ਤੇ ਕਹਿੰਦੇ ਸਫਾਈ ਨਹੀਂ ਹੋਈ, ਇਹੀ ਕਾਰਨ ਆ ਮੇਨ ਜੀ ਦਾ?
ਬਿਲਕੁਲ ਜੀ, ਮਹਿਕਮੇ ਦਾ ਕੋਈ ਧਿਆਨ ਨਹੀਂ। ਅਸੀਂ ਕੱਲ ਤੜਕੇ ਦਾ ਜਦੋਂ ਦਾ ਮੀਂਹ ਪਿਆ ਉਸ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਨਹਿਰ ਦੇ ਉੱਤੇ ਆ, ਨਾ ਜੇਈ ਨਾ ਐਸਡੀਓ, ਕੋਈ ਵੀ ਕਿਸੇ ਨੇ ਵੀ ਗੇੜਾ ਨਹੀਂ ਮਾਰਿਆ, ਸਾਨੂੰ ਕੋਈ ਨਹੀਂ ਟੱਕਰਿਆ।
ਹਾਂ
ਇੱਕ ਮੇਟ ਹੈ ਓਮ ਪ੍ਰਕਾਸ਼, ਇੱਕ ਉਹਦੇ ਨਾਲ ਉਹਦਾ ਹੇਠਲਾ ਮੁਲਾਜ਼ਮ ਹੈ, ਉਹ ਦੋ ਜਣੇ ਸਾਡੇ ਨਾਲ ਸੀ ਰਾਤ ਨੂੰ, ਹੋਰ ਕੋਈ ਨਹੀਂ ਸੀਗਾ। ਮਹਿਕਮੇ ਤਾਂ ਐਡਾ ਸਾਡੇ ਨਾਲ ਪਤਾ ਨਹੀਂ ਕੀ ਵੈਰ ਹੈ।
ਹੂੰ
ਸਾਡੇ ਕੋਲੇ ਕੁੱਲ ਦਸ ਕਿੱਲੇ ਜ਼ਮੀਨ ਹੈ, ਸਾਰੀ ਸਾਰਿਆਂ ਤੋਂ ਨੀਵੀਂ ਪੈਂਦੀ ਹੈ। ਸਾਬਕਾ ਸਰਪੰਚ ਪਰਮਜੀਤ ਦੇ ਨਾਲ ਪੈਂਦੀ ਹੈ ਜਮਾ ਵੱਟ ਸਾਂਝੀ ਆ, ਸਾਂਝੀ ਆ ਸਾਡੀ। ਤਿੰਨ ਸਾਲ ਪਹਿਲਾਂ ਪਰਮਜੀਤ ਸਿੰਘ ਸਰਪੰਚ ਦੇ ਬਾਂਹ 'ਚ ਟੁੱਟੀ, ਉਦੋਂ ਸਾਡਾ ਇਹਦਾ ਵਾਹਣ ਰੇਗੀ ਨਾਲ ਭਰਿਆ, ਮੇਰਾ ਵਾਹਣ ਰੇਗੀ ਨਾਲ ਭਰਿਆ ਤੇ ਸਾਢੇ ਤਿੰਨ ਕਿੱਲੇ ਖਾਲ ਡਿੱਗਿਆ।
ਹੂੰ ਜੀ। ਤੇ ਜਿਹੜੀ ਇੱਥੇ ਕਹਿ ਰਹੇ ਕਿ ਕੱਚੀਆਂ ਟੋਟਾਂ ਕਾਫੀ ਸਮੇਂ ਤੋਂ, ਉਹ ਵੀ ਸਰਕਾਰ ਨੇ ਨਹੀਂ ਰਿਪੇਅਰ ਕਰਵਾਈ ਡਿਪਾਰਟਮੈਂਟ ਨੇ।
ਕਿਸੇ ਨੂੰ ਇਹਨਾਂ ਨੂੰ ਜੇਈ ਸਾਹਿਬ ਨੇ ਮੇਟ ਨੂੰ ਪੁੱਛਿਆ ਵੀ ਟੋਟ ਕਿੱਥੇ ਹੈ।
ਹੂੰ
ਜੇ ਜੇਈ ਸਾਹਿਬ ਨਹਿਰ ਤੇ ਗੇੜਾ ਮਾਰੇ ਤਾਂ ਪਤਾ ਨਾ ਲੱਗੇ ਵੀ ਟੋਟ ਕਿੱਥੇ ਹੈ।
ਹੂੰ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਨੂੰ ਅਸੀਂ ਮੇਲ ਪਾਈ ਹੈ ਜੀ, ਉਹਨੇ ਹਜੇ ਤੱਕ ਮੇਲ ਹੀ ਨਹੀਂ ਚੈੱਕ ਕੀਤੀ।
ਹੂੰ
ਜਿਹੜੇ ਕਹਿੰਦੇ ਸੀ ਵੀ ਜੁਲਾਈ ਜੂਨ ਜੁਲਾਈ ਚ ਅਸੀਂ ਨਹਿਰਾਂ ਸਾਫ਼ ਕਰਾ ਦੀਆਂ, ਫਲਾਨੀਆਂ ਕਰਾ ਦੀਆਂ, ਆ ਜੂਨ ਜੁਲਾਈ ਤੋਂ ਬਾਅਦ ਹੋ ਗਿਆ ਐਡਾ ਘਾਹ ਐਡਾ ਐਡਾ ਹੋਇਆ ਖੜਾ ਲੱਕ ਲੱਕ।
ਹੂੰ ਤੇ ਹੁਣ ਤੁਹਾਡੀ ਮੰਗ ਕੀ ਆ ਮੁੱਖ ਮੰਤਰੀ ਸਾਹਿਬ ਤੋਂ, ਸਰਕਾਰ ਤੋਂ?
ਸਰਕਾਰ ਤੋਂ ਸਾਡੇ ਤਾਂ ਇਹੀ ਮੰਗ ਹੈ ਵੀ ਆਹ ਜਿਹੜਾ ਜਿੰਨਾ ਟੋਟਾ ਦੁਬਾਰੀ ਵਾਰ ਤੋਂ ਬਣਿਆ ਜਾਵੇ, ਸਫਾਈ ਕਰਾਈ ਜਾਵੇ ਪਹਿਲਾਂ ਤਾਂ, ਉਸ ਤੋਂ ਬਾਅਦ ਜਿਹੜੀ ਪਰਲੀ ਸਾਈਡ ਆ ਉਧਰਲੇ ਪਾਸੇ ਮਿੱਟੀ ਪੂਰੀ ਕੀਤੀ ਜਾਵੇ ਤੇ ਜੋ ਟੋਟਾਂ ਕੱਚੀਆਂ ਉਹ ਪੱਕੀਆਂ ਕੀਤੀਆਂ ਜਾਣ।
ਹੂੰ ਨਾਮ ਕੀ ਹੈ ਜੀ?
ਮੇਰਾ ਨਾਮ ਮੱਖਣ ਸਿੰਘ ਜੀ, ਮਿੱਠੜੀ ਬੁੱਧਗਰੀ।
ਤੇ ਇਹ ਕਿਹੜਾ ਪਿੰਡ ਹੈ ਜੀ? ਤੇ ਇਹ ਕੱਸੀ ਦਾ ਨਾਮ ਕੀ ਹੈ ਜੀ?
ਇਹ ਕੱਸੀ ਤੇ ਆਉਣਾ ਮੰਦਰ।
ਜੀ, ਤਾਂ ਇਹ ਕਦੋਂ ਇੱਥੋਂ ਟੁੱਟ ਗਈ ਸੀ?
ਇਹ ਪਹਿਲਾਂ ਗਾਂਹ ਤੋਂ ਟੁੱਟ ਗਈ ਸੀ, ਆਏ ਸਾਲ ਟੁੱਟਦੀ ਹੈ ਇਹ, ਆਏ ਸਾਲ ਟੁੱਟਣਾ ਹੀ ਟੁੱਟਣਾ ਇਹਨੇ ਜੀ।
ਹਾਂ,
ਇਹਦੀ ਕੋਈ ਸਫਾਈ ਨਹੀਂ ਕਰਦੇ, ਕੋਈ ਮਿੱਟੀ ਨਹੀਂ ਪਾਉਂਦੇ ਪਾਸੇ ਤੇ। ਤੀਹ ਕਿੱਲੇ ਝੋਨਾ ਮੇਰਾ ਲੱਗਿਆ ਪਿਆ ਸੀ ਆ ਸਾਰਾ ਜੀ, ਸਾਰਾ ਡੁੱਬ ਗਿਆ। ਉਹ ਕੋਠੀ ਦੇ ਨਾਲ ਮੇਰੇ ਪਾਣੀ ਲੱਗ ਗਿਆ, ਮੇਰੇ ਸੀਰੀ ਉੱਥੇ ਮਿੱਟੀ ਲਾਈ ਜਾਂਦੇ ਨਾਲ ਜੀ। ਉਧਰ ਜਲੌਰ ਸਿੰਘ ਦੀ ਕੋਠੀ ਖੜੀ ਆ, ਉਹਦੇ ਉਹਦੀ ਨੀਆਂ 'ਚ ਪਾਣੀ ਵੜ ਗਿਆ ਜੀ, ਉਹ ਉਹਦੇ ਕਮਰੇ ਡਿੱਗਣਗੇ ਜੀ। ਇਹਨਾਂ ਦਾ ਧਿਆਨ ਹੀ ਨਹੀਂ ਮਹਿਕਮੇ ਦਾ ਇੱਥੇ ਜੀ।
ਤੁਸੀਂ ਫੋਨ ਫਾਨ ਕੀਤੇ ਪ੍ਰਸ਼ਾਸਨ ਵਾਲਿਆਂ ਨੂੰ, ਕੀ ਕਹਿੰਦੇ ਨੇ ਇਹ?
ਆਹ ਫੋਨ ਕਰੇ ਸੀ, ਕਹਿੰਦੇ ਪਾਣੀ ਘਟਾਵਾਂਗੇ, ਪਾਣੀ ਘਟਾਵਾਂਗੇ। ਪਾਣੀ ਤਾਂ ਰੋਪੜ ਤੋਂ ਨਹੀਂ ਘਟਾਦੇ, ਇੱਥੋਂ ਕਿੱਥੋਂ ਘਟਾ ਦੇਣਗੇ ਰਾਹ ਚੋਂ?
ਹਾਂ, ਤੇ ਕਹਿੰਦੇ ਸੀ ਕਿ ਜਈ ਸਾਹਿਬ ਫੋਨ ਫਾਨ ਚੱਕ ਰਹੇ।
ਹਾਂ, ਜੇਈ ਫੋਨ ਨਹੀਂ ਚੱਕਦਾ ਜੀ।
ਹਾਂ, ਤੇ ਇਹ ਆਏ ਸਾਲ ਟੁੱਟ ਜਾਂਦੀ ਨਹਿਰ ਇੱਥੇ ਜੀ?
ਆਏ ਸਾਲ ਹੀ ਟੁੱਟਦੀ ਆ ਨਹਿਰ ਇੱਥੇ ਜੀ।
ਹੂੰ
ਉਹ ਕਿਹੜਾ ਸਾਲ ਆ ਜਿਹੜਾ ਨਹੀਂ ਟੁੱਟਦੀ ਜੀ? ਇੱਥੋਂ ਲੈ ਕੇ ਉਹ ਉੱਥੋਂ ਤਾਈਂ ਟੁੱਟਦੀ ਆ ਜੀ, ਮੈਂ ਇਹਨਾਂ ਦੇ ਹੱਦ ਤਾਈਂ ਜੀ।
ਹੂੰ ਤੇ ਇੱਥੇ ਸਫਾਈ ਵੀ ਨਹੀਂ ਹੋਈ ਐਤਕੀ?
ਆ ਸਫਾਈ ਹੋਈ ਨਹੀਂ, ਕਰਦੇ ਹੀ ਨਹੀਂ ਸਫਾਈ, ਕਰ ਜਮੇ ਨਹੀਂ ਕਰਦੇ ਜੀ ਸਫਾਈ, ਧਿਆਨ ਹੀ ਨਹੀਂ ਇਹਨਾਂ ਦਾ ਜੀ।
ਹੂੰ।
ਹਾਂਜੀ।
ਤੇ ਗੱਲ ਇਹ ਹੋ ਰਹੀ ਸਾਹਮਣੇ ਆ ਰਹੀ ਸੀ ਕਿ ਇੱਥੇ ਬੰਦੇ ਦਾ ਲੱਗੇ ਸੀ ਪਰ ਸਫਾਈ ਨਹੀਂ ਹੋਈ।
ਨਹੀਂ, ਸਫਾਈ ਨਹੀਂ ਹੋਈ ਜੀ।
ਹੂੰ, ਲੇਬਰ ਲੱਗੀ ਸੀ ਇੱਥੇ, ਨਰੇਗਾ ਲਾਈ ਸੀ।
ਲਾਏ ਨਹੀਂ, ਕੁਛ ਨਹੀਂ ਲਾਇਆ ਇਹਨਾਂ ਨੇ ਜੀ।
ਜੀ।
ਜਮਾਂ ਡੱਕਾ ਹੀ ਲਾਇਆ ਜੀ।
ਨਾਮ ਕੀ ਤੇ ਕੀ ਪੋਸਟ ਆ ਜੀ?
ਸੁਖਪ੍ਰੀਤ, ਐਸਡੀਓ ਇਰੀਗੇਸ਼ਨ ਡਿਪਾਰਟਮੈਂਟ।
ਜੀ, ਤਾਂ ਇਹ ਨਹਿਰ ਤਾਂ ਟੁੱਟ ਚੁੱਕੀ ਹੈ, ਕਿਸਾਨ ਇਲਜ਼ਾਮ ਲਾ ਰਹੇ ਕਿ ਸਫਾਈ ਨਹੀਂ ਹੋਈ ਸੀ।
ਇਹ ਨਹਿਰ ਓਵਰਫਲੋ ਕਰਕੇ ਟੁੱਟ ਗਈ, ਹੁਣ ਇਹਨੂੰ ਬੰਨ ਰਹੇ ਆ, ਸ਼ਾਮ ਤੱਕ ਪਾਣੀ ਰੀਸਟੋਰ ਕਰਾ ਦਿੱਤਾ ਜਾਵੇਗਾ।
ਹੂੰ, ਤਾਂ ਇਹਦੀ ਸਫਾਈ ਦੀ ਗੱਲ ਹੀ ਸਾਹਮਣੇ ਆ ਰਹੀ ਕਿ ਸਫਾਈ ਨਹੀਂ ਹੋਈ।
ਜੋ ਜੋ ਕਿਤੇ ਸਫਾਈ ਦੀ ਵੀ ਜ਼ਰੂਰਤ ਆ, ਉਹ ਵੀ ਜ਼ਿਮੀਂਦਾਰਾਂ ਦੇ ਸਹਿਮਤੀ ਦੇ ਨਾਲ ਉਹ ਕਰਵਾ ਕੇ ਉਹਨੂੰ ਪਾਣੀ ਛੁਡਵਾ ਦਿੱਤਾ ਜਾਵੇਗਾ।